ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਜੀ, ਇਹ ਬਿਲਕੁਲ ਨਿਊ ਸਟੱਫ ਹੈ ਜੀ, ਚੰਦੇਰੀ ਕਾਟਨ। ਚੰਦੇਰੀ ਕਾਟਨ ਦੇ ਵਿੱਚ ਇਹ ਥੋੜਾ ਜਿਹਾ ਮਿਕਸ ਕੱਪੜਾ ਹੁੰਦਾ ਤੇ ਪਰ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ, ਕਿਉਂਕਿ ਕਈ ਭੈਣਾਂ ਨੇ ਕਾਟਨ ਦੇ ਸੂਟ ਨਹੀਂ ਲੈਣੇ ਹੁੰਦੇਗੇ। ਤੇ ਬਿਲਕੁਲ ਸੌਫਟ ਸਟੱਫ ਹੈ ਜੀ। ਸਟੱਫ ਤੁਹਾਨੂੰ ਦਿਖਾਉਣੇ ਹੈਗੇ, ਬਿਲਕੁਲ ਸੌਫਟ ਹੈ ਤੇ ਹਲਕੇ weight ਦੇ ਵਿੱਚ ਹੈ, ਬਿਲਕੁਲ ਹਲਕਾ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਇਹਨੂੰ, ਪਤਲਾ ਕੱਪੜਾ ਹੈ ਜੀ, ਥੋੜਾ ਜਿਹਾ ਮਿਕਸ ਆਊਗਾ। ਤੇ ਬਿਲਕੁਲ ਗਰਮੀ ਦੀ ਆਈਟਮ ਹੈ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਸ਼ਾਈਨਿੰਗ ਆਉਂਦੀ ਇਹਦੇ ਵਿੱਚ ਥੋੜੀ ਥੋੜੀ, ਜਦੋਂ ਆਪਾਂ ਨੇੜੇ ਤੋਂ ਦੇਖਦੇ ਹਾਂ ਤੇ ਥੋੜੀ ਥੋੜੀ ਸ਼ਾਈਨਿੰਗ ਹੈ ਇਹਦੇ ਵਿੱਚ ਨਾ ਮਾਤਰ। ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹ, ਲਾਈਨਾਂ ਬਣੀਆਂ ਹੋਈਆਂ ਵਿੱਚ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਤੇ ਬਿਲਕੁਲ ਹਲਕੇ weight ਦੇ ਵਿੱਚ ਸੂਟ ਹੈ ਤੇ ਹਲਕੇ ਰੇਟ ਦੇ ਵਿੱਚ ਸੂਟ ਹੈ ਜੀ। ਸੂਟ ਦਾ ਰੇਟ ਰਹਿਣਾ ਜੀ ਸਾਢੇ ਪੰਜ ਸੌ ਰੁਪਏ, ਫ੍ਰੀ ਸ਼ਿਪਿੰਗ ਹੋਵੇਗੀ, ਸਾਢੇ ਪੰਜ ਸੌ ਰੁਪਏ ਰੇਟ ਹੋਵੇਗਾ। ਤੇ ਇਹ ਦੂਸਰਾ ਕਲਰ ਆ ਗਿਆ ਜੀ, ਗ੍ਰੀਨ ਕਲਰ, ਸੇਮ ਸਟੱਫ ਹੈ ਜੀ, ਚੰਦੇਰੀ ਕਾਟਨ। ਚੰਦੇਰੀ ਕਾਟਨ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਇਹ। ਜਸਟ ਆਪਾਂ ਸੈਂਪਲ ਲੈ ਕੇ ਆਏ ਇੱਕ ਵਾਰੀ, ਤੇ ਜੇ ਭੈਣਾਂ ਨੂੰ ਪਸੰਦ ਆਉਣਗੇ ਤਾਂ ਆਪਾਂ ਸੂਟ ਰਿਪੀਟ ਦੇ ਵਿੱਚ ਲੈ ਕੇ ਆਵਾਂਗੇ। ਇਹ ਜੋ ਭੈਣਾਂ ਚੀਜ਼ ਪਸੰਦ ਕਰਦੀਆਂ ਉਹਨੂੰ ਆਪਾਂ ਰਿਪੀਟ ਕਰਦੇ ਹੁੰਨੇ ਆ। ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਕੋਈ ਚੁਭਣ ਦੀ ਇਹਦੀ ਪ੍ਰੋਬਲਮ ਨਹੀਂ ਆਊਗੀ, ਭੈਣਾਂ ਬੇਫਿਕਰ ਹੋ ਕੇ ਸੂਟ ਲੈ ਸਕਦੀਆਂ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਪ੍ਰਿੰਟ ਇਦਾਂ ਦੇ ਵੀ ਆਪਾਂ ਦੋ ਘੜੀ ਦੇਖੀ ਚੱਲੀਏ ਇਹਨੂੰ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਰੇਟ ਸਾਢੇ ਪੰਜ ਸੌ ਰੁਪਇਆ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਨਾ ਜੀ। ਤੇ ਇਹ ਅਗਲਾ ਸੂਟ ਵੀ ਬਹੁਤ ਹੀ ਪਿਆਰਾ ਜਿਹਾ ਗਿਆ ਕਾਟਨ ਦੇ ਵਿੱਚ, ਕੈਮਰਿਕ ਕਾਟਨ ਹੈ ਵਧੀਆ ਵਾਲੀ ਇਹ ਵੱਡੇ ਪਣੇ ਦੀ, ਤੇ ਡਿਜੀਟਲ ਪ੍ਰਿੰਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ। ਇੰਨਾ ਕੁ ਮਲਾਈ ਵਰਗਾ ਕੱਪੜਾ ਜਿੰਨਾ ਵੀ ਕਹਿ ਦਈਏ ਆਪਾਂ। ਦੇਖੋ ਕਿੰਨਾ ਸੋਹਣਾ ਕੱਪੜਾ, ਬਿਲਕੁਲ ਸੌਫਟ ਤੇ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਇਹਦਾ। ਚੈੱਕ ਕਰੋ ਇਹਦਾ ਪ੍ਰਿੰਟ, ਫਲਾਰ ਬਣੇ ਹੋਏ ਆ ਬਹੁਤ ਹੀ ਜ਼ਿਆਦਾ ਸੋਹਣੇ ਤੇ ਲਾਈਟ ਜਿਹਾ ਕਲਰ ਹੈ, ਬਾਵਾ ਸ਼ੇਡ ਦੇ ਵਿੱਚ ਕਲਰ ਆ ਗਿਆ ਬਹੁਤ ਹੀ ਸੋਹਣਾ। ਤੇ ਇਹ ਸੂਟ ਦਾ ਰੇਟ ਰਹਿਣਾ ਜੀ ਛੇ ਸੌ ਰੁਪਇਆ ਤੇ ਫ੍ਰੀ ਸ਼ਿਪਿੰਗ ਹੋਵੇਗੀ, ਛੇ ਸੌ ਰੁਪਇਆ ਰੇਟ ਹੋਵੇਗਾ ਸੂਟ ਦਾ। ਤੇ ਪਿਓਰ ਮਸਲੀਨ ਵਾਲਾ ਸੂਟ ਆ ਗਿਆ ਜੀ ਅੱਗੇ। ਇਹ ਪਿਓਰ ਵਾਲੀ ਮਸਲੀਨ ਹੈ, ਇੱਕ ਕਾਟਨ ਮਸਲੀਨ ਹੁੰਦੀ ਹੈ ਤੇ ਇਹ ਪਿਓਰ ਵਾਲੀ ਹੈ, ਸ਼ਾਈਨਿੰਗ ਵਾਲੀ ਮਸਲੀਨ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ। ਇਹ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਤੇ ਕਲਰ ਵੀ ਬਹੁਤ ਹੀ ਪਿਆਰਾ ਹੈ। ਪ੍ਰੋਪਰ ਔਰੇਂਜ ਵੀ ਨਹੀਂ ਹੈ ਤੇ ਰੈੱਡ ਵੀ ਨਹੀਂ ਹੈਗਾ ਕਲਰ, ਵੀਡੀਓ ਦੇ ਵਿੱਚ ਸ਼ਾਇਦ ਬਦਲਵਾਂ ਆਉਂਦਾ ਹੋਊਗਾ। ਬਿਲਕੁਲ ਸੌਫਟ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ।
ਨਾ ਹੀ ਤੇ ਪੀਚ ਕਲਰ ਹੈ, ਨਾ ਹੀ ਔਰੰਜ ਹੈ ਤੇ ਨਾ ਹੀ ਇਹ ਰੈੱਡ ਹੈ ਕਲਰ, ਬਹੁਤ ਹੀ ਪਿਆਰਾ ਕਲਰ ਹੈਗਾ। ਤੇ ਪਿਓਰ ਵਾਲੀ ਮਸਲੀਨ ਹੈ ਜੀ, ਬਿਲਕੁਲ ਸੌਫਟ ਤੇ ਸ਼ਾਈਨਿੰਗ ਵਾਲੀ ਮਸਲੀਨ ਰਹੇਗੀ ਪਿਓਰ। ਤੇ ਇਹਦੇ ਨਾਲ ਤੁਸੀਂ ਮੈਚਿੰਗ ਸਲਵਾਰ ਬਣਾਉਣੀ ਹੈਗੀ ਬੇਸ ਨਾਲ ਦੀ ਤੇ ਉਹ ਵੀ ਬਣਾ ਸਕਦੇ ਹੋ ਜੀ। ਤੇ ਆਲ ਓਵਰ ਸੂਟ ਵੀ ਇਹ ਬਹੁਤ ਹੀ ਸੋਹਣਾ ਰੈਡੀ ਹੁੰਦਾ। ਤੇ ਜੇ ਕਿਸੇ ਭੈਣ ਨੇ ਇਹਦੇ ਪੈਚ ਲਾ ਕੇ ਵਰਕ ਕਰਾਉਣਾ ਘੇਰੇ ਦੇ ਉੱਪਰ, ਬਾਜੂ ਦੇ ਉੱਪਰ, ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ ਜੀ, ਆਪਾਂ ਕਰਕੇ ਦਿੰਨੇ ਆ ਵਰਕ। ਤੇ ਸੂਟ ਬਹੁਤ ਹੀ ਪਿਆਰਾ, ਰੇਟ ਰਹਿਣਾ ਜੀ ਇਹਦਾ ਸਾਢੇ ਅੱਠ ਸੌ ਰੁਪਇਆ ਪਿਓਰ ਵਾਲੇ ਸੂਟ ਦਾ, ਜੋ ਕਿ ਭੈਣਾਂ ਨੂੰ ਪਤਾ ਬਹੁਤ ਹੀ ਜ਼ਿਆਦਾ ਜਿਹੜੀਆਂ ਭੈਣਾਂ ਲੈਂਦੀਆਂ ਮਹਿੰਗੇ ਪੈਂਦੇ ਆ ਇਹ ਸੂਟ, ਤੇ ਆਪਾਂ ਸਿਰਫ ਸਾਢੇ ਅੱਠ ਸੌ ਚ ਦੇ ਦੇਣਾ ਜੀ ਸੂਟ ਇਹ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ ਜੀ। ਤੇ ਇਹ ਆ ਗਿਆ ਜੀ ਸਿਲਕ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਇਹ ਸਿਲਕ ਦੇ ਵਿੱਚ ਰਹੇਗਾ ਕੱਪੜਾ। ਇਹ ਇਹ ਸਿਲਕ ਵਾਲਾ ਕੱਪੜਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਲਾਈਟ weight ਦੇ ਵਿੱਚ ਹੈ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ, ਬਿਲਕੁਲ ਸੌਫਟ ਹੈਗਾ, ਸੋਹਣਾ ਕਲਰ ਹੈ ਜੀ। ਇਹ ਟ੍ਰੈਂਡਿੰਗ ਕਲਰ ਚੱਲ ਰਿਹਾ ਹੈ, ਗ੍ਰੀਨ ਕਲਰ ਅੱਜ ਕੱਲ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ। ਤੇ ਜੇ ਤੁਸੀਂ ਮੈਚਿੰਗ ਸੂਟ ਕਰਵਾਉਣਾ ਇਹਦੇ ਨਾਲ ਪਿੰਕ ਸਲਵਾਰ ਲਵਾ ਕੇ, ਤੇ ਉਦਾਂ ਵੀ ਬਣਾ ਸਕਦੇ ਹੋ ਤੁਸੀਂ। ਤੇ ਆਲ ਓਵਰ ਸੂਟ ਲੈਣਾ ਤੇ ਇਹ ਦੋ ਸੂਟ ਆਪਣੇ ਕੋਲੇ ਅਵੇਲੇਬਲ ਹੈ ਜੀ। ਇਹਨਾਂ ਦਾ ਰੇਟ ਰਹਿਣਾ ਜੀ ਬਾਰਾਂ ਸੌ ਰੁਪਇਆ ਸੂਟ ਦਾ। ਇਹ ਪਿਓਰ ਸਿਲਕ ਦੇ ਵਿੱਚ ਬਾਰਾਂ ਸੌ ਰੁਪਇਆ ਸੂਟ ਦਾ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਲਿਓ ਜੀ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਕਲਰ ਹੈ ਇਹ। ਮੈਚਿੰਗ ਆਲ ਓਵਰ ਜਿੱਦਾਂ ਵੀ ਤੁਹਾਡੀ ਮਰਜ਼ੀ ਹੋਵੇ ਸੂਟ ਬਣਾ ਸਕਦੇ ਹੋ, ਤੇ ਵਰਕ ਦਾ ਵੀ ਬਹੁਤ ਟ੍ਰੈਂਡ ਹੈ ਪ੍ਰਿੰਟ ਦੇ ਉੱਪਰ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਇਹ ਆ ਗਿਆ ਜੀ ਭੈਣਾਂ ਦਾ ਫੇਵਰੇਟ ਸੂਟ, ਜੋ ਕਿ ਆਪਾਂ ਇਹ ਥਾਨ ਹੀ ਚੱਕ ਲਿਆਂਦਾ ਸੀਗਾ, ਇੰਨੀ ਕੁ ਡਿਮਾਂਡ ਸੀ ਭੈਣਾਂ ਦੀ ਇਹਦੀ। ਤੇ ਆਪਣੇ ਕੋਲੇ ਸੂਟ ਅਵੇਲੇਬਲ ਹੈਗੇ ਆ ਜੀ। ਜਿਹੜੀ ਵੀ ਭੈਣ ਨੂੰ ਇਹ ਸੂਟ ਪਸੰਦ ਆਉਂਦਾ, ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ, ਬਿਲਕੁਲ ਸੌਫਟ ਹੈ। ਜਿੰਨਾ ਭੈਣਾਂ ਕੋਲੇ ਗਏ ਆ ਨਾ ਸੂਟ, ਉਹ ਆਪਣਾ ਰਿਵਿਊ ਜ਼ਰੂਰ ਦਿਆ ਕਰੋ ਭੈਣਾਂ। ਜਿਹੜੀਆਂ ਜਿਹੜੀਆਂ ਭੈਣਾਂ ਕੋਲੇ ਸੂਟ ਪਹੁੰਚ ਗਏ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੁੰਦਾ ਜੀ। ਤੇ ਆਲ ਓਵਰ ਸੂਟ ਲੈਣਾ ਤੁਸੀਂ ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ ਮੈਚਿੰਗ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਇਹ, ਤੇ ਗਰਮੀ ਦੀ ਆਈਟਮ ਹੈ ਸਾਰੀ ਇਹ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਗਰਮੀ 'ਚ ਵੇਅਰ ਕਰ ਸਕਦੇ ਹੋ ਜੀ। ਇਹਦਾ ਰੇਟ ਵੀ ਬਾਰਾਂ ਸੌ ਰੁਪਇਆ, ਜੋ ਕਿ ਆਪਾਂ ਪਹਿਲਾਂ ਵੀ ਬਾਰਾਂ ਸੌ ਦੇ ਦਿੱਤੇ ਸੂਟ, ਫ੍ਰੀ ਸ਼ਿਪਿੰਗ ਦੇ ਨਾਲ ਬਾਰਾਂ ਸੌ ਰੁਪਇਆ ਰੇਟ ਹੋਵੇਗਾ। ਤੇ ਵੀਡੀਓ ਨੂੰ ਭੈਣਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਮੈਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਾਇਆ ਕਰੋ ਭੈਣਾਂ ਤੱਕ। ਤੇ ਕਮੈਂਟ ਜਰੂਰ ਕਰਿਆ ਕਰੋ ਜੀ ਸੋਹਣੇ ਸੋਹਣੇ। ਜੇ ਤੁਸੀਂ ਸੋਹਣੇ ਕਮੈਂਟ ਕਰੋਗੇ ਤੇ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਉਹਦੇ ਨਾਲ। ਕਿਰਸ ਨਾ ਕਰਿਆ ਕਰੋ ਭੈਣਾਂ, ਜਰੂਰ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। Thank you.